ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਦੋਂ ਵੀ ਤੁਹਾਡੇ ਤੇ ਕਦੀ ਮਾੜਾ ਸਮਾਂ ਆ ਜਾਵੇ ਤਾਂ ਫਿਰ ਪਰਮਾਤਮਾ ਜੀ ਕਿਹੜੇ ਰੂਪ ਵਿੱਚ ਆ ਕੇ ਤੁਹਾਡੀ ਮਦਦ ਕਰ ਦੇਣਗੇ, ਤੁਹਾਨੂੰ ਪਤਾ ਵੀ ਨਹੀਂ ਲੱਗੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ ਕਿ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਇਨਸਾਨ ਦੇ ਜਿਹੜੇ ਹਨ ਉਹ ਤਾਂ ਆਉਂਦੇ ਜਾਂਦੇ ਹੀ ਰਹਿੰਦੇ ਹਨ, ਪਰ ਸਾਨੂੰ ਉਸ ਸਮੇਂ ਘਬਰਾਉਣ ਦੀ ਬਿਲਕੁਲ ਵੀ ਲੋੜ ਨਹੀਂ। ਤਾਂ ਅੱਜ ਅਸੀਂ ਤੁਹਾਨੂੰ ਇੱਕ ਇਹੋ ਜਿਹੇ ਗੁਰਸਿੱਖ ਦੀ ਗੱਲ ਦੱਸਣਾ ਚਾਹੁੰਦੇ ਹਾਂ ਜਿਨ੍ਹਾਂ ਨੇ ਆਪਣਾ ਸਾਰਾ ਹੀ ਦੁੱਖ, ਆਪਣੀ ਹੱਡ ਬੀਤੀ ਜਿਹੜੀ ਹੈ ਉਹ ਸਾਡੇ ਨਾਲ ਬਿਆਨ ਕੀਤੀ ਹੈ। ਕਹਿੰਦੇ ਕਿ ਮੇਰੇ ਤੇ ਇਹੋ ਜਿਹਾ ਸਮਾਂ ਆਇਆ ਕਿ ਪਰਮਾਤਮਾ ਨੇ ਮੈਨੂੰ ਫਰਸ਼ ਤੋਂ ਅਰਸ਼ ਤੱਕ ਲੈ ਗਿਆ ਤੇ ਫਿਰ ਅਰਸ਼ ਤੋਂ ਫਰਸ਼ ਤੱਕ। ਕਹਿੰਦੇ ਕਿ ਉਸ ਸਮੇਂ ਮੇਰੀ ਕੋਈ ਬਾਂਹ ਫੜਨ ਵਾਲਾ ਨਹੀਂ ਸੀ। ਹਮੇਸ਼ਾ ਇਦਾਂ ਹੀ ਹੁੰਦਾ ਹੈ, ਦੁੱਖ ਦੇ ਵਿੱਚ ਤੁਹਾਡੀ ਕੋਈ ਵੀ ਬਾਂਹ ਫੜਨ ਵਾਲਾ ਨਹੀਂ ਹੁੰਦਾ ਸਾਧ ਸੰਗਤ ਜੀ। ਸੁੱਖ ਸਮੇਂ ਬਹੁਤ ਦੁਨੀਆ ਤੁਹਾਡੇ ਪਾਸੇ ਵੱਲ ਹੁੰਦੀ ਹੈ, ਪਰ ਦੁੱਖ ਸਮੇਂ ਕੋਈ ਨਹੀਂ। ਪਰ ਕਈ ਵਾਰ ਦੁੱਖ ਹੈ ਜਿਹੜਾ ਉਹ ਸਾਨੂੰ ਸਹੀ ਮਾਰਗ ਦੱਸ ਦਿੰਦਾ ਹੈ। ਭਾਵ ਗੁਰਬਾਣੀ ਦੇ ਅਨੁਸਾਰ ਦੁੱਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨ ਹੋਈ। ਤੇ ਦੁੱਖ ਹਨ ਜਿਹੜੇ ਉਹ ਸਾਡੀ ਦਵਾਈ ਬਣ ਜਾਂਦੇ ਹਨ ਤੇ ਜਿਹੜੇ ਸੁੱਖ ਹਨ ਸਾਨੂੰ ਉਹ ਰੋਗ ਖੜਾ ਕਰ ਜਾਂਦੇ ਹਨ। ਸਾਡੇ ਲਈ ਇਸ ਤਰ੍ਹਾਂ ਦੀ ਹੀ ਆਮ ਸਾਡੀ ਜ਼ਿੰਦਗੀ ਦੇ ਵਿੱਚ ਹੁੰਦਾ ਹੀ ਰਹਿੰਦਾ ਹੈ ਅਕਸਰ, ਕਿਉਂਕਿ ਅਸੀਂ ਉਸ ਸਮੇਂ ਪਰਮਾਤਮਾ ਦੇ ਲੜ ਨਹੀਂ ਲੱਗਦੇ, ਕਿਉਂਕਿ ਸਾਨੂੰ ਪਰਮਾਤਮਾ ਦੀ ਲੋੜ ਨਹੀਂ ਜਾਪਦੀ। ਅੱਜ ਜਿਹੜੇ ਗੁਰਸਿੱਖ ਵੀਰ ਦੀ ਅਸੀਂ ਤੁਹਾਨੂੰ ਗੱਲ ਦੱਸਣਾ ਚਾਹੁੰਦੇ ਹਾਂ, ਉਹਨਾਂ ਨੇ ਆਪ ਇਹ ਹੱਡ ਬੀਤੀ ਬਿਆਨ ਕੀਤੀ ਹੈ। ਆਪ ਉਹਨਾਂ ਨੇ ਲਿਖ ਕੇ ਦੱਸਿਆ ਹੈ ਕਿ ਕਿਸ ਤਰ੍ਹਾਂ ਮੇਰੇ ਤੇ ਮਾੜਾ ਸਮਾਂ ਆਇਆ, ਉਸ ਮਾੜੇ ਸਮੇਂ ਦੇ ਵਿੱਚ ਮੇਰੀ ਉਸ ਪਰਮਾਤਮਾ ਨੇ ਕਿਵੇਂ ਬਾਂਹ ਫੜੀ ਅਤੇ ਬਾਂਹ ਫੜਨ ਦੇ ਨਾਲ ਮੇਰੀ ਪ੍ਰਭੂ ਦੇ ਮੇਰੇ ਉੱਤੇ ਧਨ ਦੀ ਵਰਖਾ ਹੋਈ। ਸਾਧ ਸੰਗਤ ਜੀ, ਜਿਵੇਂ ਗੁਰਬਾਣੀ ਦਾ ਇੱਕ ਸ਼ਬਦ ਹੈ, ਨਵਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੇ ਜੋ ਹਰ ਹਿਰਦੇ ਸਦਾ ਵਸਾਏ। ਜਿਸਨੇ ਉਸ ਪਰਮਾਤਮਾ ਦਾ ਨਾਮ ਇਸ ਹਿਰਦੇ ਦੇ ਵਿੱਚ ਵਸਾ ਲਿਆ, ਸੱਚਮੁੱਚ ਰਿੱਧੀਆਂ ਸਿੱਧੀਆਂ ਉਸ ਦੇ ਪਿੱਛੇ ਲੱਗੀਆਂ ਫਿਰਨਗੀਆਂ, ਉਸ ਦਾ ਸਤਿਕਾਰ ਕਰਨਗੀਆਂ। ਤਾਂ ਇਹ ਖੇਡ ਉਸ ਗੁਰਸਿੱਖ ਦੇ ਨਾਲ ਵਾਪਰੀ ਜਿਹੜਾ ਕਿ ਪਹਿਲਾਂ ਗੁਰਸਿੱਖ ਨਹੀਂ ਸੀ ਤੇ ਅਰਸ਼ਾਂ ਤੋਂ ਫਰਸ਼ ਤੇ ਪਹੁੰਚ ਗਿਆ। ਤੇ ਜਦੋਂ ਕੋਈ ਉਹਨੂੰ ਰਾਹ ਨਾ ਵਿਖਾਈ ਦਿੱਤਾ ਤਾਂ ਅੱਜ ਮੈਂ ਤੁਹਾਨੂੰ ਉਹੀ ਸੱਚੀ ਘਟਨਾ ਗੁਰਸਿੱਖ ਦੀ ਤੁਹਾਡੇ ਨਾਲ ਬਿਆਨ ਕਰਨ ਵਾਲੀ ਹਾਂ ਜੀ, ਜੋ ਸਾਨੂੰ ਜ਼ਿੰਦਗੀ ਦੇ ਵਿੱਚ ਸਹੀ ਸੇਧ ਦੇ ਕੇ ਹੀ ਜਾਵੇਗੀ। ਮਾੜੇ ਸਮੇਂ ਵਿੱਚ ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਹੀ ਆਸਰਾ ਲੈਣਾ ਚਾਹੁੰਦੇ ਹਾਂ।
ਹੋਰ ਕਿਸੇ ਦਾ ਆਸਰਾ ਨਹੀਂ ਲੈਣਾ। ਜੇ ਤੁਸੀਂ ਜ਼ਿੰਦਗੀ ਵਿੱਚ ਕਾਮਯਾਬ ਹੋਣਾ ਚਾਹੁੰਦੇ ਹੋ ਤੇ ਜੇ ਅਸੀਂ ਸਿਆਣਿਆਂ ਦੇ ਪਿੱਛੇ ਲੱਗ ਗਏ, ਫਿਰ ਪਖੰਡੀ ਬਾਬਿਆਂ ਦੇ ਪਿੱਛੇ ਲੱਗਣ ਜੋਗੇ ਹੀ ਰਹਿ ਜਾਵਾਂਗੇ। ਤਾਂ ਫਿਰ ਸਾਡੇ ਕੋਲ ਜਿਹੜਾ ਵੀ ਬਚਿਆ ਬਚਾਇਆ ਧਨ ਹੋਵੇਗਾ, ਉਹ ਵੀ ਨਸ਼ਟ ਹੋ ਜਾਵੇਗਾ, ਉਹ ਵੀ ਅਸੀਂ ਗਵਾ ਲਵਾਂਗੇ। ਤਾਂ ਆਓ ਜੀ, ਅੱਜ ਉਸ ਸੱਚੀ ਘਟਨਾ ਅਸੀਂ ਤੁਹਾਡੇ ਨਾਲ ਬਿਆਨ ਕਰਨ ਵਾਲੇ ਹਾਂ। ਤੁਹਾਡੇ ਸਾਹਮਣੇ ਰੱਬ ਖੁਦਾ ਆਪ ਹੀ ਹਾਜ਼ਰ ਹੋ ਜਾਵੇਗਾ, ਜਿੱਥੋਂ ਸਾਨੂੰ ਵੀ ਸਾਡੇ ਦੁੱਖਾਂ ਦਾ ਰਸਤਾ ਮਿਲ ਜਾਵੇਗਾ ਕਿ ਕਿਸ ਰਸਤੇ ਤੇ ਜਾ ਕੇ ਅਸੀਂ ਫਰਸ਼ਾਂ ਤੋਂ ਅਰਸ਼ਾਂ ਤੇ ਪਹੁੰਚ ਸਕਦੇ ਹਾਂ ਤੇ ਜਿਹੜੀਆਂ ਵੀ ਰਿੱਧੀਆਂ ਸਿੱਧੀਆਂ ਦੇ ਮਾਲਕ ਅਸੀਂ ਵੀ ਬਣ ਸਕਦੇ ਹਾਂ। ਇਹ ਜਿਹੜਾ ਮਾਨ ਸਤਿਕਾਰ ਹੈ, ਇਹ ਫਿਰ ਸਾਡੇ ਅੱਗੇ ਪਿੱਛੇ ਫਿਰੇਗਾ। ਤਾਂ ਆਓ ਜੀ, ਸੰਤ ਮਸਕੀਨ ਜੀ ਦੱਸਦੇ ਹਨ, ਉਹਨਾਂ ਨੂੰ ਇਹ ਘਟਨਾ ਇੱਕ ਗੁਰਸਿੱਖ ਨੇ ਬਿਆਨ ਕੀਤੀ, ਕਿਉਂਕਿ ਸੰਤ ਮਸਕੀਨ ਜੀ ਦੇ ਨਾਲ ਇਹ ਜੁੜੇ ਹੋਏ ਸਨ ਤੇ ਇਹ ਸਭ ਕੁਝ ਉਹਨਾਂ ਨੂੰ ਮਿਲਿਆ। ਤਾਂ 1969 ਦੀ ਗੱਲ ਹੈ ਕਿ ਜਿਵੇਂ ਅੱਜ ਕੱਲ੍ਹ ਸਾਡੇ ਵੀਰ ਭੈਣ ਭਰਾ ਜਿਹੜੇ ਹੁੰਦੇ ਹਨ, ਕੈਨੇਡਾ, ਆਸਟ੍ਰੇਲੀਆ, ਅਮਰੀਕਾ ਜਾਂਦੇ ਹਨ, ਉਸੇ ਤਰ੍ਹਾਂ ਹੀ ਉਹ ਗੁਰਸਿੱਖ ਵੀਰ ਵੀ ਕਹਿੰਦਾ ਕਿ ਮੈਂ ਕੈਨੇਡਾ ਗਿਆ ਜਦੋਂ ਮੇਰੀ ਉਮਰ 32 ਸਾਲ ਦੀ ਸੀ। ਕਹਿੰਦੇ ਜਿਵੇਂ ਮੈਂ ਆਮ ਜ਼ਿੰਦਗੀ ਦੇ ਵਿੱਚ ਹੁੰਦਾ ਵੀ ਆਪਾਂ ਜਾ ਕੇ ਧਨ ਦੌਲਤ ਕਮਾਉਣੀ ਹੈ ਤੇ ਜਿਹੜੀਆਂ ਕੋਠੀਆਂ, ਕਾਰਾਂ, ਇਹ ਚੀਜ਼ਾਂ ਹਨ, ਉਹ ਆਪਾਂ ਲੈ ਲੈਣੀਆਂ ਹਨ। ਉਸੇ ਤਰ੍ਹਾਂ ਹੀ ਕਹਿੰਦਾ ਮੈਂ ਉਸੇ ਜਾਲ ਦੇ ਵਿੱਚ ਫਸ ਗਿਆ ਤੇ ਕਹਿੰਦਾ ਕਿ ਮੈਂ ਆਪਣੀ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ। ਮਿਹਨਤ 14-15 ਘੰਟਿਆਂ ਤੋਂ 17-17 ਘੰਟੇ ਦੀ ਕਰਨੀ ਸ਼ੁਰੂ ਕਰ ਦਿੱਤੀ। ਬਹੁਤ ਸਖਤ ਮਿਹਨਤ ਕੀਤੀ। ਕਹਿੰਦਾ ਮੈਂ ਮਿਹਨਤ ਕਰਕੇ ਕਹਿੰਦਾ ਕਿ ਬਹੁਤ ਧਨ ਦੌਲਤ ਕਮਾ ਲਿਆ, ਬਹੁਤ ਜ਼ਿਆਦਾ ਮੈਨੂੰ ਧਨ ਦੌਲਤ ਮਿਲ ਚੁੱਕਾ ਹੈ। ਪਰ ਕਹਿੰਦੇ ਅਖੀਰ ਕੀ ਹੋਇਆ, ਇਹੋ ਜਿਹੇ ਦਿਨ ਮੇਰੇ ਤੇ ਸ਼ੁਰੂ ਹੋ ਗਏ ਕਿ ਜਿੰਨਾ ਵੀ ਧਨ ਦੌਲਤ ਮੈਂ ਕਮਾਇਆ ਸੀ, ਉਹ ਧਨ ਦੌਲਤ ਮੇਰੇ ਕੋਲੋਂ ਵਾਪਸ ਜਾਣਾ ਸ਼ੁਰੂ ਹੋ ਗਿਆ। ਭਾਵ ਕਿ ਕਈ ਵਾਰ ਕਹਿੰਦੇ ਹੁੰਦੇ ਹਨ ਕਿ ਮੇਰੇ ਤਾਂ ਦਿਨ ਹੀ ਪੁੱਠੇ ਪੈਣੇ ਸ਼ੁਰੂ ਹੋ ਗਏ। ਸਾਧ ਸੰਗਤ ਜੀ, ਇਨਸਾਨ ਚੰਗੇ ਲਈ ਸੋਚਦਾ ਹੈ, ਹਰ ਕੰਮ ਚੰਗੇ ਲਈ ਹੀ ਕਰਦਾ ਹੈ, ਪਰ ਸਾਡੇ ਤੇ ਕਦੋਂ ਕਿਹੜਾ ਸਮਾਂ ਆ ਜਾਵੇ, ਸਾਡਾ ਕੀ ਨੁਕਸਾਨ ਹੋ ਜਾਵੇ, ਸਾਨੂੰ ਪਤਾ ਨਹੀਂ ਲੱਗਦਾ। ਉਸੇ ਤਰ੍ਹਾਂ ਹੀ ਉਹ ਵੀਰ ਦੱਸਦਾ ਹੈ ਕਿ ਮੇਰੇ ਜੋ ਕੰਮ ਮੈਂ ਕਰਿਆ ਕਰਦਾ ਸਾਂ, ਉਸ ਦੇ ਵਿੱਚ ਵੀ ਨੁਕਸਾਨ ਹੋਣਾ ਸ਼ੁਰੂ ਹੋ ਗਿਆ ਤੇ ਕਹਿੰਦਾ ਕਿ ਜਿੰਨਾ ਧਨ ਦੌਲਤ ਮੈਂ ਕਮਾਇਆ ਸੀ, ਉਹ ਸਾਰਾ ਹੀ ਚਲਿਆ ਗਿਆ। ਇਹੋ ਜਿਹੇ ਹਾਲਾਤ ਬਣ ਗਏ। ਕਹਿੰਦਾ ਹੈ ਕਿ ਸਾਰਾ ਧਨ ਦੌਲਤ ਜਦੋਂ ਮੇਰੇ ਕੋਲ ਚਲਿਆ ਗਿਆ ਤਾਂ ਕਹਿੰਦੇ ਮੈਂ ਬੜਾ ਪਰੇਸ਼ਾਨ ਹੋਇਆ, ਡਿਪਰੈਸ਼ਨ 'ਚ ਚਲਿਆ ਗਿਆ। ਮੈਨੂੰ ਕਹਿੰਦੇ ਕਿ ਕੋਈ ਰਸਤਾ ਨਾ ਮਿਲੇ। ਉਸ ਸਮੇਂ ਇਨਸਾਨ ਨੂੰ ਕੋਈ ਵੀ ਰਸਤਾ ਜਲਦੀ ਨਹੀਂ ਮਿਲਦਾ। ਦੁੱਖ ਦੇ ਵਿੱਚ ਇਨਸਾਨ ਬਥੇਰੇ ਰਸਤੇ ਭਾਲਦੇ ਹਨ, ਪਰ ਸਾਡੇ ਜਿਹੜੇ ਸੱਜਣ ਮਿੱਤਰ ਹੁੰਦੇ ਹਨ, ਉਹ ਵੀ ਸਾਡੇ ਤੋਂ ਉਸ ਸਮੇਂ ਪਾਸਾ ਵੱਟ ਜਾਂਦੇ ਹਨ। ਤਾਂ ਉਹ ਵੀਰ ਦੱਸਦਾ ਹੈ ਕਿ ਮੈਨੂੰ ਕੋਈ ਰਸਤਾ ਦਿਖਾਈ ਨਾ ਦੇਵੇ। ਕਹਿੰਦਾ ਕਿ ਮੈਂ ਗੁਰਦੁਆਰੇ ਵੀ ਜਾਂਦਾ ਤੇ ਗੁਰਦੁਆਰੇ ਲੰਗਰ ਛਕਾਇਆ ਜਾਂਦਾ ਸੀ, ਥੋੜ੍ਹਾ ਮੋਟਾ ਤੋਰਾ ਫੇਰਾ ਕਰਿਆ ਕਰਦਾ, ਮੱਥਾ ਟੇਕ ਆਉਂਦਾ, ਜੋ ਅਸੀਂ ਆਮ ਜ਼ਿੰਦਗੀ ਦੇ ਵਿੱਚ ਕਰਦੇ ਹਾਂ। ਇਸ ਦੇ ਨਾਲ ਸਾਨੂੰ ਜ਼ਿੰਦਗੀ ਵਿੱਚ ਕੁਛ ਨਹੀਂ ਮਿਲਣਾ, ਅਸੀਂ ਇਹ ਸੋਚਦੇ ਹਾਂ। ਤੇ ਕਹਿੰਦਾ ਹੈ ਕਿ ਉਸੇ ਤਰ੍ਹਾਂ ਮੈਂ ਕੀਤਾ, ਗੁਰਦੁਆਰਾ ਜਾਇਆ ਕਰਾਂ, ਗੁਰਦੁਆਰੇ ਜਾਇਆ ਕਰਾਂ, ਲੰਗਰ ਛਕ ਲਿਆ ਕਰਾਂ, ਮੱਥਾ ਟੇਕ ਆਇਆ ਕਰਾਂ, ਥੋੜ੍ਹੀਆਂ ਮੋਟੀਆਂ ਗੱਲਾਂ ਬਾਤਾਂ ਲੋਕਾਂ ਨਾਲ ਕਰ ਲੈਣੀਆਂ। ਇਹ ਕਹਿੰਦਾ ਕਿ ਮੈਂ ਕੰਮ ਕਰਦਾ ਰਿਹਾ। ਫਿਰ ਇੱਕ ਦਿਨ ਮੈਨੂੰ ਪਤਾ ਲੱਗਾ ਕਿ ਇੱਥੇ ਇੰਡੀਆ ਤੋਂ ਸੰਤ ਮਸਕੀਨ ਜੀ ਇੱਕ ਮਹਾਂਪੁਰਸ਼ ਜਿਹੜੇ ਹਨ ਉਹ ਆ ਰਹੇ ਹਨ, ਕਥਾ ਕੀਰਤਨ ਕਰਨਗੇ। ਕਹਿੰਦੇ ਕਿ ਮੇਰੇ ਮਨ ਨੂੰ ਇਸ ਤਰ੍ਹਾਂ ਲੱਗਿਆ ਕਿ ਇਹਨਾਂ ਤੋਂ ਮੈਂ ਕੋਈ ਰਸਤਾ ਪੁੱਛਦਾ ਹਾਂ ਕਿ ਮੇਰੇ ਧਨ ਵਿੱਚ ਜਿਹੜਾ ਵੀ ਨੁਕਸਾਨ ਹੋਇਆ ਹੈ, ਮੇਰੇ ਤੇ ਇੰਨੇ ਦੁੱਖ ਆਏ ਹਨ, ਉਸ ਵਾਸਤੇ ਮੈਨੂੰ ਕੋਈ ਰਸਤਾ ਹੀ ਦੱਸ ਦਿਓ, ਸ਼ਾਇਦ ਇਹ ਮਹਾਂਪੁਰਸ਼ ਮੈਨੂੰ ਰਸਤਾ ਵਿਖਾ ਦੇਣ। ਜਿਸ ਦਿਨ ਉਹ ਸੰਤ ਮਸਕੀਨ ਜੀ ਉੱਥੇ ਕਥਾ ਸ਼ੁਰੂ ਕਰਨ ਆਏ ਗੁਰਦੁਆਰਾ ਸਾਹਿਬ, ਤਾਂ ਕਹਿੰਦੇ ਕਿ ਉਹ ਵੀਰ ਦੱਸਦਾ ਹੈ ਮੈਂ ਵੀ ਪਹੁੰਚ ਗਿਆ। ਕਹਿੰਦੇ ਮੈਂ ਸੰਤ ਮਸਕੀਨ ਜੀ ਦੀ ਜਦੋਂ ਕਥਾ ਸੁਣੀ ਤਾਂ ਉਹ ਜਿਹੜਾ ਵੈਰਾਗ ਸੀ ਉਹ ਮੇਰਾ ਫੁੱਟ ਗਿਆ, ਮੇਰਾ ਮਨ ਜੁੜਨ ਲੱਗ ਗਿਆ ਕਥਾ ਦੇ ਵਿੱਚ। ਕਹਿੰਦੇ ਕਿ ਦੁੱਖ ਦੇ ਵਿੱਚ ਦਾਰੂ ਪਰਮਾਤਮਾ ਦਾ ਨਾਮ ਹੀ ਹੈ। ਉਸ ਸਮੇਂ ਇਨਸਾਨ ਨੂੰ ਸਭ ਤੋਂ ਵੱਧ ਪਰਮਾਤਮਾ ਦੀ ਲੋੜ ਹੁੰਦੀ ਹੈ ਜਦੋਂ ਜ਼ਿੰਦਗੀ 'ਚ ਦੁੱਖ ਆਉਂਦੇ ਹਨ। ਉਸ ਰਸਤੇ ਦੀ ਤਾਂ ਕਹਿੰਦੇ ਕਿ ਮੈਂ ਜਦੋਂ ਸੰਤ ਮਸਕੀਨ ਜੀ ਦੀਆਂ ਉਦਾਹਰਣਾਂ ਦੇਣ ਪ੍ਰਮਾਣ ਸੁਣੇ ਤਾਂ ਗੁਰਬਾਣੀ ਦੇ ਸ਼ਬਦ ਬੋਲਣ ਲੱਗ ਪਿਆ। ਤਾਂ ਕਹਿੰਦੇ ਕਿ ਉਹ ਮਨ ਦੇ ਵਿੱਚ ਪੌੜੀ ਇਸ ਤਰ੍ਹਾਂ ਲੱਗਣ ਲੱਗੀ ਜਿਵੇਂ ਮੈਂ ਉਹ ਪੌੜੀ ਆਪਣੀ ਜ਼ਿੰਦਗੀ ਦੀਆਂ ਉਚਾਈਆਂ ਵੱਲ ਜਾ ਰਿਹਾ ਹੋਵਾਂ। ਤਾਂ ਉਹ ਸ਼ਬਦਾਂ ਦੇ ਨਾਲ ਜਦੋਂ ਸੰਤ ਮਸਕੀਨ ਜੀ ਨੇ ਪ੍ਰਮਾਣ ਦਿੱਤੇ ਤੇ ਮੈਨੂੰ ਕਹਿੰਦਾ ਕਿ ਇਸ ਤਰ੍ਹਾਂ ਲੱਗਿਆ ਕਿ ਜਿਵੇਂ ਸੰਤ ਮਸਕੀਨ ਜੀ ਅੱਜ ਮੈਨੂੰ ਸਾਰਾ ਕੁਝ ਸਮਝਾ ਕੇ ਹੀ ਜਾਣਗੇ। ਇਸ ਤਰ੍ਹਾਂ ਹੀ ਹੁੰਦਾ ਹੈ ਕਿ ਪਰਮਾਤਮਾ ਜਿਹੜਾ ਹੈ ਉਹ ਪ੍ਰਤੱਖ ਜਾਣਦਾ ਹੁੰਦਾ ਹੈ ਕਿ ਕਿਸ ਵਿਅਕਤੀ ਨੂੰ ਕਿਸ ਗੱਲ ਦੀ ਲੋੜ ਹੈ। ਸੱਚ ਜਾਣਨਾ ਸਾਧ ਸੰਗਤ ਜੀ, ਪਰਮਾਤਮਾ ਵਾਹਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਨਾਲ ਗੱਲਾਂ ਕਰਦੇ ਹਨ, ਪਰ ਸਾਨੂੰ ਨਹੀਂ ਦਿਸਦਾ ਕਿਉਂਕਿ ਅਸੀਂ ਮੰਦਬੁੱਧੀ ਹਾਂ। ਉਸੇ ਤਰ੍ਹਾਂ ਹੀ ਉਸ ਵਾਹਿਗੁਰੂ ਨੇ ਸੰਤ ਮਸਕੀਨ ਜੀ ਦੇ ਬੋਲਾਂ ਰਾਹੀਂ ਕਹਿੰਦੇ ਕਿ ਉਹ ਜਿਹੜੇ ਸ਼ਬਦ ਸਨ ਉਹ ਉਸ ਵਿਅਕਤੀ ਨੂੰ ਜਦੋਂ ਸੁਣਾਏ ਤਾਂ ਕਹਿੰਦਾ ਕਿ ਮੈਨੂੰ ਐਦਾਂ ਲੱਗਿਆ ਜਿਵੇਂ ਸੰਤ ਮਸਕੀਨ ਜੀ ਨੇ ਮੇਰੇ ਸਾਰੇ ਹੀ ਦੁੱਖ ਸੁੱਖ ਮੇਰੇ ਨਾਲ ਸਾਂਝੇ ਕਰਕੇ ਤੇ ਗਾਇਬ ਹੀ ਕਰ ਦਿੱਤੇ ਹੋਣ, ਮੈਨੂੰ ਰਸਤਾ ਵਿਖਾ ਰਹੇ ਹੋਣ। ਉਹ ਜਦੋਂ ਕਹਿੰਦਾ ਕਿ ਮੈਂ ਕਥਾ ਸੁਣੀ, ਮੈਨੂੰ ਬੜਾ ਹੀ ਸਕੂਨ ਮਿਲਿਆ ਤੇ ਮੈਨੂੰ ਆਪਣੀ ਜ਼ਿੰਦਗੀ ਦੇ ਰਸਤੇ ਦਿਖਣ ਲੱਗ ਪਏ। ਜਿਵੇਂ ਸੰਤ ਮਸਕੀਨ ਜੀ ਨੇ ਦੱਸਿਆ ਮੈਂ ਉਸੇ ਤਰ੍ਹਾਂ ਹੀ ਕਰਦਾ ਰਿਹਾ। ਗੁਰਬਾਣੀ ਦਾ ਸਿਮਰਨ ਕਰਨਾ, ਗੁਰਦੁਆਰਾ ਸਾਹਿਬ ਜਾਣਾ, ਗੁਰੂ ਦੇ ਨਾਮ ਦੀ ਮਹਿਮਾ ਦੇ ਨਾਲ ਜੁੜ ਗਿਆ। ਇੱਥੇ ਜਿਹੜੀ ਸਮੁੰਦਰ ਵਰਗੀ ਜ਼ਿੰਦਗੀ ਹੈ ਜਿਸ ਦੀ ਅਸੀਂ ਕਿਸ਼ਤੀ ਵਿੱਚ ਸਵਾਰ ਹਾਂ, ਇਹ ਸਾਡੀ ਨਹੀਂ ਹੈ, ਅੱਧ ਵਿਚਾਲੇ ਡੁੱਬ ਜਾਂਦੀ ਹੈ। ਉਸ ਦੀ ਤਰਦੀ ਹੈ ਜੋ ਪਰਮਾਤਮਾ ਦੇ ਨਾਮ ਨਾਲ ਜੁੜ ਜਾਂਦਾ ਹੈ। ਤਾਂ ਕਹਿੰਦਾ ਕਿ ਮੈਂ ਨਾਮ ਸਿਮਰਨ ਦੇ ਨਾਲ ਪਰਮਾਤਮਾ ਦੇ ਨਾਲ ਜੁੜਨਾ ਸ਼ੁਰੂ ਕਰ ਦਿੱਤਾ। ਕਹਿੰਦਾ ਕਿ ਮਨ ਵਿੱਚ ਵੀ ਇੱਦਾਂ ਹੋਣ ਲੱਗ ਪਿਆ ਵੀ ਜਿੱਦਾਂ ਪਰਮਾਤਮਾ ਮੇਰੇ ਕੋਲ ਹਨ, ਅੰਗ ਸੰਗ ਹਨ। ਪਰ ਸੰਤ ਮਸਕੀਨ ਜੀ ਨੂੰ ਮਿਲੇ ਤੇ ਨਾਮ ਦੀ ਵਿਧੀ ਪੁੱਛਾਂ, ਉਸ ਨੂੰ ਠੀਕ ਲੱਗਾ।
ਫਿਰ ਸੰਤ ਮਸਕੀਨ ਜੀ ਕਥਾ ਕਰਨ ਆਏ ਤੇ ਕਹਿੰਦਾ ਕਿ ਮੈਂ ਪੁੱਛਿਆ ਕਿ ਕਿਸ ਤਰ੍ਹਾਂ ਨਾਮ ਸਿਮਰਨਾ ਚਾਹੀਦਾ ਹੈ। ਸੰਤ ਮਸਕੀਨ ਜੀ ਸਭ ਨੂੰ ਦੱਸਦੇ ਹੁੰਦੇ ਸਨ, ਅੰਮ੍ਰਿਤ ਵੇਲੇ ਉੱਠ ਕੇ ਉਸ ਪਰਮਾਤਮਾ ਦੇ ਚਰਨਾਂ ਵਿੱਚ ਜੁੜ ਜਾ, ਜਿਵੇਂ ਤੂੰ ਭਿਖਾਰੀ ਹੋਵੇਂ, ਤੁਸੀਂ ਦਿਨ ਭਰ ਰਾਜੇ ਰਹੋਗੇ। ਜਿਵੇਂ ਉਸ ਗੁਰਸਿੱਖ ਨੂੰ ਦੱਸਿਆ, ਉਸਨੇ ਉਵੇਂ ਹੀ ਕੀਤਾ, ਨਾਮ ਨਾਲ ਜੁੜਨਾ ਸ਼ੁਰੂ ਕਰ ਦਿੱਤਾ। ਕਹਿੰਦੇ ਕਿ ਹੁਣ ਇੰਨਾ ਪਰਮਾਤਮਾ ਦੇ ਨਾਲ ਉਸਦਾ ਲਗਾਵ ਹੋਣਾ ਸ਼ੁਰੂ ਹੋ ਗਿਆ। ਦੱਸਦਾ ਹੈ ਕਿ ਜਿਹੜੇ ਮੇਰੇ ਕੰਮ ਵਿਗੜੇ ਸਨ, ਸਾਰੇ ਹੀ ਕੰਮ ਸੁਧਰਨੇ ਸ਼ੁਰੂ ਹੋ ਗਏ। ਹੌਲੀ ਹੌਲੀ ਕਹਿੰਦਾ ਕਿ ਮੈਂ ਆਪਣੀ ਜ਼ਿੰਦਗੀ ਦੀਆਂ ਉਚਾਈਆਂ ਦੀਆਂ ਪੌੜੀਆਂ ਨੂੰ ਛੂਹਣ ਲੱਗ ਪਿਆ, ਫਰਸ਼ਾਂ ਤੋਂ ਅਰਸ਼ ਵੱਲ ਜਾਣ ਲੱਗ ਪਿਆ। ਕਹਿੰਦਾ ਕਿ ਹਰ ਤਰ੍ਹਾਂ ਹਰ ਸਾਲ ਹੀ ਮੈਂ ਸੰਤ ਮਸਕੀਨ ਜੀ ਨੂੰ ਕਥਾ ਕਰਨ ਦੇ ਲਈ ਬੁਲਾਉਂਦਾ ਹਾਂ। ਉਹਨਾਂ ਦੀ ਕਥਾ ਸੁਣਨ ਦੇ ਲਈ ਪਰਿਵਾਰ ਤੋਂ ਕੋਈ ਵੀ ਦਿਨ ਮੇਰਾ ਦੂਰ ਨਹੀਂ ਹੁੰਦਾ। ਕਥਾ ਸੁਣਨ ਲਈ ਮੈਂ ਗੁਰਦੁਆਰੇ ਵੀ ਜਾਂਦਾ ਹਾਂ ਤੇ ਪੂਰੀ ਹੀ ਸੁਣ ਕੇ ਆਉਂਦਾ ਹਾਂ। ਜਿਵੇਂ ਗੁਰਬਾਣੀ, ਜਨ ਨਾਨਕ ਧੂੜ ਮੰਗੇ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰਾ ਨਾਮ ਜਪਾਓ। ਹੁਣ ਵੇਖੋ ਸਾਧ ਸੰਗਤ ਜੀ, ਜਿਹੜਾ ਸੰਤ ਮਸਕੀਨ ਮਹਾਂਪੁਰਸ਼ ਹੁੰਦੇ ਹਨ, ਜਦੋਂ ਨਾਂ ਦੀ ਧੂੜ ਉਹਨਾਂ ਦੇ ਕੋਲੋਂ ਮਿਲ ਜਾਂਦੀ ਹੈ, ਕਿਉਂਕਿ ਨਾਮ ਜਪਣ ਵਾਲਿਆਂ ਦੀ ਧੂੜ ਮਿਲਣ ਦੇ ਨਾਲ ਹੀ ਸਾਡਾ ਜੀਵਨ ਸਫਲਾ ਹੋ ਜਾਂਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰਿਆਂ ਦੀ ਸੁਣਦੇ ਹਨ, ਬਸ ਸਾਨੂੰ ਪਤਾ ਹੀ ਨਹੀਂ ਲੱਗਦਾ ਤੇ ਉਹ ਕਿਹੜੇ ਰੂਪ ਦੇ ਵਿੱਚ ਆ ਕੇ ਪਰਮਾਤਮਾ ਸਾਡੇ ਨਾਲ ਸਹਾਈ ਹੋ ਜਾਂਦੇ ਹਨ, ਸਾਡੇ ਅੰਗ ਸੰਗ ਸਹਾਈ ਹੋ ਜਾਂਦੇ ਹਨ ਕਿ ਸਾਡੀਆਂ ਸਾਰੀਆਂ ਹੀ ਜ਼ਿੰਦਗੀ ਦੀਆਂ ਮੁਸ਼ਕਿਲਾਂ ਆਪ ਆ ਕੇ ਦੂਰ ਕਰ ਦਿੰਦੇ ਹਨ। ਸੋ ਸਾਨੂੰ ਸਮਝਣ ਦੀ ਲੋੜ ਹੈ ਸਾਧ ਸੰਗਤ ਜੀ ਕਿ ਪਰਮਾਤਮਾ ਸਾਡੇ ਕੋਲ ਕਿਸ ਰੂਪ ਵਿੱਚ ਪਹੁੰਚਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।